ਬੜੀ ਜ਼ਰੂਰੀ ਹੁੰਦੀ ਹੈ, ਉੱਥੇ ਪਰਿਵਾਰ ਦਾ ਕੰਸੈਂਟ ਲੈਣਾ ਬੜਾ ਅਹਿਮ ਹੁੰਦਾ ਹੈ, ਉਸ ਤੋਂ ਬਾਅਦ ਹੀ ਪੋਸਟਮਾਰਟਮ ਹੁੰਦਾ। ਔਰ ਇਸੇ ਕਰਕੇ ਪਰਿਵਾਰ ਇਸ ਕਰਕੇ ਰੁਕਿਆ ਹੋਇਆ ਸੀ ਕਿ ਜੇਕਰ ਪੋਸਟਮਾਰਟਮ ਹੋ ਗਿਆ, ਉਸ ਤੋਂ ਬਾਅਦ ਜੋ ਉਹਨਾਂ ਦੀਆਂ ਮੰਗਾਂ ਨੇ ਉਸ ਤੇ ਧਿਆਨ ਨਹੀਂ ਦਿੱਤਾ ਜਾਏਗਾ। ਫਿਲਹਾਲ ਸਰਕਾਰ ਤੇ ਪ੍ਰੈਸ਼ਰ ਬਣਾਇਆ ਜਾ ਸਕਦਾ ਹੈ ਪੋਸਟਮਾਰਟਮ ਨਾ ਕਰਾ ਕੇ, ਲੇਕਿਨ ਐਸਆਈਟੀ ਵਾਰ-ਵਾਰ ਇਹ ਕਹਿ ਰਹੀ ਸੀ ਕਿ ਜੇਕਰ ਇੰਨੇ ਦਿਨ ਤੱਕ ਬਾਡੀ ਨੂੰ ਰੱਖਿਆ ਗਿਆ ਤਾਂ ਜੋ ਕੁਝ ਸਬੂਤ ਨੇ ਉਹ ਵੀ ਨਹੀਂ ਮਿਲਣਗੇ, ਬਾਡੀ ਡੀਕੰਪੋਜ਼ ਹੋਣੀ ਸ਼ੁਰੂ ਹੋ ਜਾਏਗੀ। ਔਰ ਪਰਿਵਾਰ ਤੋਂ ਲੈਪਟਾਪ ਵਾਰ-ਵਾਰ ਮੰਗਿਆ ਜਾ ਰਿਹਾ ਸੀ ਤਾਂ ਕਿ ਫਿੰਗਰਪ੍ਰਿੰਟਸ ਨੂੰ ਮੈਚ ਕਰਕੇ ਦੇਖਿਆ ਜਾ ਸਕਦਾ, ਸਬੂਤ ਕਲੈਕਟ ਕੀਤੇ ਜਾ ਸਕਣ ਔਰ ਤਾਂ ਹੀ ਜਾਂਚ ਅੱਗੇ ਵਧ ਸਕਦੀ ਸੀ। ਲੇਕਿਨ ਪਰਿਵਾਰ ਨੇ ਕਿਹਾ ਕਿ ਤੁਸੀਂ ਪਰਸਨਲ ਜੋ ਡਾਟਾ ਹੈ ਉਹ ਨਹੀਂ ਲੈ ਸਕਦੇ ਜੇਕਰ ਤੁਸੀਂ ਇਸ ਲੈਪਟਾਪ ਨੂੰ ਖੁਲਵਾਉਣਾ, ਕਿਉਂਕਿ ਜੋ ਪਾਸਵਰਡ ਸੀ, ਜੋ ਫਿੰਗਰਪ੍ਰਿੰਟ ਸੀ, ਉਹ ਸਿਰਫ ਤੇ ਸਿਰਫ IPS Puran Kumar ਦੇ ਸੀ, ਹੋਰ ਕਿਸੇ ਕੋਲੋਂ ਪਾਸਵਰਡ ਨਹੀਂ ਸੀ। ਬਹੁਤ ਸਾਰੀਆਂ ਟੈਕਨੀਕਲ ਟੀਮਸ ਬੁਲਾਈਆਂ ਗਈਆਂ, ਉਸ ਤੋਂ ਬਾਅਦ ਕਿਉਂਕਿ ਪਾਸਵਰਡ ਨਹੀਂ ਖੁੱਲਾ ਤਾਂ ਉਹਨਾਂ ਨੇ ਕਿਹਾ ਕਿ ਲੈਪਟਾਪ ਜਿਹੜਾ ਉਹ ਲਿਜਾਣਾ ਪਏਗਾ, ਕਮੇਟੀ ਨੇ ਕਿਹਾ, ਐਸਆਈਟੀ ਨੇ ਕਿਹਾ, ਲੇਕਿਨ ਪਰਿਵਾਰ ਇਸ ਦੇ ਵਾਸਤੇ ਰਾਜ਼ੀ ਨਹੀਂ ਸੀ। ਹੁਣ ਇਹ ਪੂਰਾ ਮਾਮਲਾ ਇਸ ਦੇ ਵਿੱਚ ਯੂ ਟਰਨ ਉਦੋਂ ਆਇਆ ਜਦੋਂ ਏਐਸਆਈ ਸੰਦੀਪ ਕੁਮਾਰ ਨੇ ਸੁਸਾਈਡ ਕੀਤਾ। ਫਿਲਹਾਲ ਸਿੱਧਾ ਪੀਜੀਆਈ ਦਾ ਰੁਖ ਕਰਦੇ ਹਾਂ, ਸਾਡੇ ਸਹਿਯੋਗੀ ਸੰਮਤ ਸਾਡੇ ਨਾਲ ਲਾਈਵ ਬਣੇ ਹੋਏ ਨੇ। ਸੰਮਤ, ਥੋੜੀ ਦੇਰ ਪਹਿਲਾਂ ਅਸੀਂ ਇਸ ਗੱਲ ਤੇ ਚਰਚਾ ਕਰ ਰਹੇ ਸੀ ਕਿ ਫਿਲਹਾਲ ਨੋਟਿਸ ਤੋਂ ਬਾਅਦ ਪਰਿਵਾਰ ਰਾਜ਼ੀ ਤਾਂ ਹੋ ਚੁੱਕਾ ਹੈ, ਪੋਸਟਮਾਰਟਮ ਹੋਏਗਾ, ਲੇਕਿਨ ਜੋ ਜਥੇਬੰਦੀਆਂ ਨੇ ਉਹਨਾਂ ਨੇ ਕਿਹਾ ਸੀ ਕਿ ਸੰਸਕਾਰ ਵਾਸਤੇ ਸ਼ਾਇਦ ਉਹ ਚੰਡੀਗੜ੍ਹ ਪ੍ਰਸ਼ਾਸਨ ਨੂੰ ਘੇਰਨ, ਯਾਨੀ ਕਿ ਹਲੇ ਵੀ ਜਿਹੜਾ ਸਤਾਰਾਂ ਸੈਕਟਰ ਤੋਂ ਜੋ ਗਵਰਨਰ ਹਾਊਸ ਤੱਕ ਉਹਨਾਂ ਨੇ ਮਾਰਚ ਕਰਨਾ ਸੀ, ਵਿਰੋਧ ਕਰਨਾ ਸੀ, ਉਹ ਹੋਏਗਾ ਨਹੀਂ ਹੋਏਗਾ? ਕਿਉਂਕਿ ਜੇਕਰ ਸੰਸਕਾਰ ਹੋ ਜਾਏਗਾ ਤਾਂ ਜਿਵੇਂ ਤੁਸੀਂ ਪਹਿਲਾਂ ਵੀ ਕਹਿ ਰਹੇ ਸੀ ਕਿ ਸ਼ਾਇਦ ਉਸ ਗੱਲ ਦਾ ਫਿਰ ਕੋਈ ਸਟੈਂਡ ਨਹੀਂ ਬਣਦਾ ਕਿ ਦੁਬਾਰਾ ਫਿਰ ਤੋਂ ਮਾਰਚ ਕੀਤਾ ਜਾਏ।
ਪ੍ਰਿਯੰਕਾ, ਇਸ ਵਕਤ ਦੀ ਅਪਡੇਟ ਦੇ ਦਿੰਦਾ ਕਿ ਯੂਪੀ ਪੁਲਿਸ ਵੱਲੋਂ ਇੱਕ ਪ੍ਰੈਸ ਨੋਟ ਹਾਲ ਹੀ ਦੇ ਵਿੱਚ
ਵੱਲੋਂ ਇੱਕ ਪ੍ਰੈਸ ਨੋਟ ਹਾਲ ਹੀ ਦੇ ਵਿੱਚ ਜਿਹੜਾ ਉਹ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਵੱਲੋਂ ਖਾਸ ਤੌਰ ਦੇ ਉੱਤੇ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਅਮਨੀਤ ਕੌਰ ਜੋ ਵਾਈ ਪੂਰਨ ਦੇ ਧਰਮ ਪਤਨੀ ਨੇ, ਉਹਨਾਂ ਵੱਲੋਂ ਜਿਹੜੀ ਪੋਸਟਮਾਰਟਮ ਨੂੰ ਲੈ ਕੇ ਜਿਹੜੀ ਸਹਿਮਤੀ ਜਿਹੜੀ ਆ ਉਹ ਦੇ ਦਿੱਤੀ ਗਈ ਹੈ। ਯਾਨੀ ਕਿ ਹੁਣ ਪੋਸਟਮਾਰਟਮ ਜਿਹੜਾ ਉਹ ਸ਼ੁਰੂ ਹੋ ਚੁੱਕਾ ਹੈ। ਤੇ ਇਸੇ ਦੇ ਨਾਲ ਨਾਲ ਦੱਸਣਾ ਚਾਹੁੰਦੇ ਹਾਂ ਕਿ ਜੋ ਅਮਨੀਤ ਕੌਰ ਵੱਲੋਂ ਆ, ਉਹਨਾਂ ਵੱਲੋਂ ਇਹ ਵੀ ਬਿਆਨ ਜਿਹੜਾ ਸਪਸ਼ਟ ਕੀਤਾ ਗਿਆ ਹੈ ਕਿ ਉਹਨਾਂ ਨੂੰ ਪੂਰਾ ਭਰੋਸਾ ਜੁਡੀਸ਼ਰੀ ਦੇ ਉੱਤੇ ਤੇ ਉਹ ਪੂਰਾ ਕੋਆਪਰੇਟ ਜਿਹੜਾ ਹੁਣ ਚੰਡੀਗੜ੍ਹ ਪ੍ਰਸ਼ਾਸਨ ਦੇ ਨਾਲ ਕਰਨਗੇ। ਤੇ ਇਸੇ ਦੇ ਚੱਲਦੇ ਹੋਏ ਹੁਣ ਜੋ ਕਾਗਜ਼ੀ ਕਾਰਵਾਈ ਜਿਹੜੀ ਉਹ ਮੁਕੰਮਲ ਹੋ ਚੁੱਕੀ ਸੀ ਤੇ ਹੁਣ ਜੋ ਬੋਰਡ ਬਣਾਇਆ ਗਿਆ ਸੀਗਾ ਡਾਕਟਰਾਂ ਦੀ ਟੀਮ ਦਾ, ਉਹ ਜਿਹੜਾ ਹੁਣ ਪੋਸਟਮਾਰਟਮ ਜਿਹੜਾ ਉਹਨਾਂ ਵੱਲੋਂ ਜਿਹੜਾ ਉਹ ਸ਼ੁਰੂ ਕਰ ਦਿੱਤਾ ਗਿਆ ਤੇ ਇਸ ਦੇ ਨਾਲ ਨਾਲ ਵੀਡੀਓਗ੍ਰਾਫੀ ਵੀ ਜਿਹੜੀ ਆ ਉਹ ਨਾਲ ਨਾਲ ਜਿਹੜੀ ਆ ਉਹ ਚੱਲੇਗੀ, ਕਿਉਂਕਿ ਚੰਡੀਗੜ੍ਹ ਡੀਜੀਪੀ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀਗਾ ਕਿ ਵਾਈ ਪੂਰਨ ਉਹਨਾਂ ਦਾ ਜੋ ਪੋਸਟਮਾਰਟਮ ਹੋਵੇਗਾ ਖਾਸ ਤੌਰ ਦੇ ਉੱਤੇ ਤਾਂ ਉਹ ਜਿਹੜਾ ਪੂਰੇ ਬੋਰਡ ਦੇ ਹੇਠ, ਬੋਰਡ ਦੇ ਨਾਲ ਸਹਿਮਤੀ ਦੇ ਨਾਲ ਅਤੇ ਪੂਰਾ ਬੋਰਡ ਜਿਹੜਾ ਉਹ ਬਣਾਇਆ ਗਿਆ ਤੇ ਉਸੇ ਨਾਲ ਨਾਲ ਵੀਡੀਓਗ੍ਰਾਫੀ ਵੀ ਕੀਤੀ ਜਾਵੇਗੀ ਤੇ ਨਾਲ ਨਾਲ ਜਿਹੜੇ ਉੱਚ ਅਧਿਕਾਰੀ ਵੀ ਜਿਹੜੇ ਆ ਮੌਕੇ ਦੇ ਉੱਤੇ ਜਿਹੜੇ ਆ ਉਹ ਮੌਜੂਦ ਰਹਿਣਗੇ। ਤਾਂ ਹੁਣ ਅਧਿਕਾਰੀ ਵੀ ਪਹੁੰਚ ਚੁੱਕੇ ਨੇ, ਵੀਡੀਓਗ੍ਰਾਫੀ ਵੀ ਸ਼ੁਰੂ ਹੋ ਚੁੱਕੀ ਹੈ ਅਤੇ ਇਸੇ ਦੇ ਨਾਲ ਨਾਲ ਪਰਿਵਾਰ ਦੀ ਵੀ ਸਹਿਮਤੀ ਜਿਹੜੀ ਆ ਉਹ ਹੋ ਚੁੱਕੀ ਹੈ, ਜਿਸ ਤੋਂ ਬਾਅਦ ਦੇ ਵਿੱਚ ਪਰਿਵਾਰ ਦੀ ਸਹਿਮਤੀ ਤੋਂ ਬਾਅਦ ਦੇ ਵਿੱਚ ਸਾਈਨ ਜਿਹੜੇ ਆ ਉਹ ਕਾਗਜ਼ਾਂ ਦੇ ਉੱਤੇ ਜਿਹੜੇ ਆ ਉਹ ਕਰਵਾ ਲਿੱਤੇ ਗਏ ਨੇ ਤੇ ਹੁਣ ਕਿਹਾ ਜਾ ਰਿਹਾ ਕਿ ਪੋਸਟਮਾਰਟਮ ਜਿਹੜਾ ਉਹ ਇਸ ਵਕਤ ਜਿਹੜਾ ਉਹ ਸ਼ੁਰੂ ਹੋ ਚੁੱਕਾ ਹੈ। ਤੇ ਇਸੇ ਦੇ ਨਾਲ ਨਾਲ ਹੁਣ ਅਮਨੀਤ ਕੌਰ ਉਹਨਾਂ ਦਾ ਇਹ ਵੀ ਕਹਿਣਾ ਸੀਗਾ ਕਿ ਅੱਜ ਦੇਰ ਸ਼ਾਮ ਤੱਕ ਕਿਤੇ ਨਾ ਕਿਤੇ ਜਿਹੜਾ ਅੰਤਿਮ ਸੰਸਕਾਰ ਵੀ ਜਿਹੜਾ ਉਹ ਕੀਤਾ ਜਾ ਸਕਦਾ, ਯਾਨੀ ਕਿ ਚਾਰ ਵਜੇ ਦੇ ਕਰੀਬ ਜਿਹੜਾ ਉਹ ਅੰਤਿਮ ਸੰਸਕਾਰ ਵਾਈ ਪੂਰਨ ਉਹਨਾਂ ਦਾ ਕੀਤਾ ਜਾ ਸਕਦਾ ਹੈ। ਤਾਂ ਕਿਤੇ ਨਾ ਕਿਤੇ ਕਿਹਾ ਜਾ ਸਕਦਾ ਹੈ ਕਿ ਪਰਿਵਾਰ ਦੀ ਜਿਹੜੀ ਆਹ ਪੂਰੀ ਸਹਿਮਤੀ ਜਿਹੜੀ ਆ ਉਹ ਹੋ ਚੁੱਕੀ ਹੈ ਪ੍ਰਸ਼ਾਸਨ ਦੇ ਨਾਲ। ਜ਼ਾਹਿਰ ਜੀ ਗੱਲ ਹੈ ਕਿ ਜੇਕਰ ਸਹਿਮਤੀ ਨਾ ਹੁੰਦੀ ਤਾਂ ਪੋਸਟਮਾਰਟਮ ਨਾ ਹੁੰਦਾ, ਪੋਸਟਮਾਰਟਮ ਨਾ ਹੁੰਦਾ ਤਾਂ ਅੰਤਿਮ ਸੰਸਕਾਰ ਨਾ ਹੁੰਦਾ, ਤਾਂ ਉਹ ਕਾਲਾਂ ਜਿਹੜੀਆਂ ਸਟੈਂਡ ਕਰਦੀਆਂ। ਲੇਕਿਨ ਹੁਣ ਪਰਿਵਾਰ ਦੀ ਸਹਿਮਤੀ ਹੋ ਚੁੱਕੀ ਹੈ, ਪੋਸਟਮਾਰਟਮ ਜਿਹੜਾ ਚੱਲ ਰਿਹਾ ਹੈ, ਪੋਸਟਮਾਰਟਮ ਹੋਣ ਤੋਂ ਬਾਅਦ ਦੇ ਵਿੱਚ ਜਿਹੜਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਤਾਂ ਜ਼ਾਹਿਰ ਜੀ ਗੱਲ ਹੈ ਕਿ ਇਹੋ ਜਿਹੇ ਵਿੱਚ ਜਿਹੜੀਆਂ ਜੋ ਕਾਲਾਂ ਨੇ ਖਾਸ ਤੌਰ ਦੇ ਉੱਤੇ, ਚਾਹੇ ਗਵਰਨਰ ਨੂੰ ਮਿਲਣ ਦੀ ਕਾਲ ਹੋਵੇ, ਚਾਹੇ ਕੈਂਡਲ ਮਾਰਚ ਹੋਵੇ ਜਾਂ ਤਮਾਮ ਹੋਰ ਕਾਲਾਂ ਹੋਣ, ਤਾਂ ਉਹ ਕਿਤੇ ਨਾ ਕਿਤੇ ਜਿਹੜੀਆਂ ਸਟੈਂਡ ਨਹੀਂ ਕਰਦੀਆਂ ਹੈਗੀਆਂ। ਤਾਂ ਜ਼ਾਹਿਰ ਜੀ ਗੱਲ ਹੈ ਕਿ ਹੁਣ ਪਰਿਵਾਰ ਜਿਹੜਾ ਅੰਦਰ ਮੌਜੂਦ ਹੈ, ਡਾਕਟਰ ਜਿਹੜੇ ਡਾਕਟਰਾਂ ਦਾ ਜੋ ਬੋਰਡ ਬਣਾਇਆ ਗਿਆ ਸੀ ਉਹ ਇਸ ਵਕਤ ਪੋਸਟਮਾਰਟਮ ਕਰ ਰਿਹਾ, ਤੇ ਹਾਲ ਫਿਲਹਾਲ ਇਹ ਦੇਖਣਾ ਹੋਵੇਗਾ ਕਿ ਕਦੋਂ ਤੱਕ ਜਿਹੜਾ ਇਹ ਪੋਸਟਮਾਰਟਮ ਚੱਲਦਾ ਹੈ ਅਤੇ ਪੋਸਟਮਾਰਟਮ ਤੋਂ ਬਾਅਦ ਦੇ ਵਿੱਚ ਅੰਤਿਮ ਸੰਸਕਾਰ ਕਿੱਥੇ, ਕਦੋਂ, ਕਿੰਨੇ ਕੁ ਵਜੇ ਜਿਹੜਾ ਉਹ ਕੀਤਾ ਜਾਂਦਾ ਹੈ, ਇਹ ਵੀ ਦੇਖਣਯੋਗ ਤਸਵੀਰ ਰਹੇਗੀ।
ਸਮਝ, ਕਿਉਂਕਿ ਹੁਣ ਇਹ ਪੂਰਾ ਮਾਮਲਾ ਜਿਹੜਾ ਇੱਕ ਦਿਨ ਪਹਿਲਾਂ ਬਹੁਤ ਜ਼ਿਆਦਾ ਘਿਰਿਆ ਹੋਇਆ ਨਜ਼ਰ ਆ ਰਿਹਾ ਸੀ, ਔਰ ਕਿਉਂਕਿ ਉਹਨਾਂ ਦੀ ਪਤਨੀ ਜਿੱਥੇ ਇੱਕ ਪਾਸੇ ਇਨਸਾਫ ਦੇ ਲਈ ਕਹਿ ਰਹੀ ਸੀ ਕਿ ਅਸੀਂ ਪੋਸਟਮਾਰਟਮ ਨਹੀਂ ਹੋਣ ਦਿਆਂਗੇ ਜਦ ਤੱਕ ਕਾਰਵਾਈ ਨਹੀਂ ਕੀਤੀ ਜਾਂਦੀ ਡੀਜੀਪੀ ਤੇ, ਹਾਲਾਂਕਿ ਉਹਨਾਂ ਦੀ ਛੁੱਟੀ ਵੀ ਕਰ ਦਿੱਤੀ ਗਈ ਹੈ, ਲੇਕਿਨ ਹੁਣ ਜਦੋਂ ਤੋਂ ਏਐਸਆਈ ਸੰਦੀਪ ਕੁਮਾਰ ਉਹਨਾਂ ਦੇ ਵੱਲੋਂ ਸੁਸਾਈਡ ਕੀਤਾ ਗਿਆ, ਉਹਨਾਂ ਨੇ ਉਲਟਾ ਪਰਿਵਾਰ ਉੱਤੇ ਭ੍ਰਸ਼ਟਾਚਾਰ ਦੇ ਇਲਜ਼ਾਮ ਲਗਾਇਆ। ਨੋਟਿਸ ਤਾਂ ਹੋਇਆ ਹੀ ਹੈ ਪਰਿਵਾਰ ਨੂੰ, ਲੇਕਿਨ ਦੂਸਰੇ ਪਾਸੇ ਇਹ ਵੀ ਇੱਕ ਵੱਡਾ ਪ੍ਰੈਸ਼ਰ ਮੰਨਿਆ ਜਾ ਸਕਦਾ ਇਸ ਪੂਰੇ ਕੇਸ ਦੇ ਵਿੱਚ।
ਦੇਖੋ, ਜੋ ਪ੍ਰੈਸ ਨੋਟ ਜਾਰੀ ਹੋਇਆ ਨਾ, ਉਸ ਦੇ ਵਿੱਚ ਸ਼ੁਰੂਆਤ 'ਚ ਹੀ ਇਹ ਗੱਲ ਲਿਖੀ ਹੋਈ ਹੈ ਕਿ ਜੋ ਯੂਟੀ ਪੁਲਿਸ ਵੱਲੋਂ ਜੋ ਫੇਅਰ ਟਰਾਂਸਪੇਰੈਂਟ ਜੋ ਕਾਰਵਾਈ ਕੀਤੀ ਜਾ ਰਹੀ ਹੈ, ਤਾਂ ਉਸ ਨੂੰ ਮੁੱਖ ਰੱਖਦੇ ਹੋਏ ਜਿਹੜੇ ਆ ਉਹ ਬਿਲਕੁਲ ਦਰੁਸਤ ਨੇ। ਤੇ ਦੇਖ ਸਕਦੇ ਹੋ ਕਿ ਐਸਐਸਪੀ ਕੰਵਰਦੀਪ ਕੌਰ ਜਿਹੜੇ ਆ ਅੱਜ ਕਿਤੇ ਨਾ ਕਿਤੇ ਜਿਹੜੇ ਆ ਉਹ ਸੁਖਾਲੇ ਜਿਹੇ ਹੁੰਦੇ ਹੋਏ ਜਿਹੜਾ ਜ਼ਰੂਰ ਦਿਖਾਈ ਦੇ ਰਹੇ ਨੇ। ਇਸ ਵਕਤ ਕਿਤੇ ਨਾ ਕਿਤੇ ਉਹਨਾਂ ਦੇ ਚਿਹਰੇ ਤੇ ਉੱਤੇ ਜਿਹੜੀ ਔਰ ਰਿਲੈਕਸੇਸ਼ਨ ਵੀ ਹੈ, ਕਿਉਂਕਿ ਪਿਛਲੇ ਦਿਨਾਂ ਦਰਮਿਆਨ ਜਿਸ ਤਰੀਕੇ ਦੇ ਨਾਲ ਉਹਨਾਂ ਵੱਲੋਂ ਜਿਹੜੀ ਆ ਉਹ ਭੱਜ ਦੌੜ ਰਹੀ, ਤਾਂ ਉਸ ਤੋਂ ਬਾਅਦ ਦੇ ਵਿੱਚ ਪਰਿਵਾਰ ਨੂੰ ਕਦੇ ਮਿਲਣਾ, ਕਦੇ ਅਧਿਕਾਰੀਆਂ ਦੇ ਨਾਲ ਬੈਠਕਾਂ ਕਰਨੀਆਂ, ਤਾਂ ਕਿਸ ਤਰੀਕੇ ਦੇ ਨਾਲ ਇਸ ਕੇਸ ਨੂੰ ਕਿਸ ਨੇਪਰੇ ਚਾੜਨਾ, ਤਾਂ ਉਸ ਨੂੰ ਲੈ ਕੇ ਐਸਐਸਪੀ ਕੰਵਰਦੀਪ ਕੌਰ ਜਿਹੜੇ ਆ ਉਹ ਲਗਾਤਾਰ ਭੱਜ ਦੌੜ ਦੇ ਵਿੱਚ ਜਿਹੜੇ ਆ ਉਹ ਦਿਖਾਈ ਦੇ ਰਹੇ ਸੀ। ਲੇਕਿਨ ਹੁਣ ਜਦੋਂ ਪਰਿਵਾਰ ਦੀ ਸਹਿਮਤੀ ਹੋ ਚੁੱਕੀ ਹੈ, ਤਾਂ ਉਸ ਤੋਂ ਬਾਅਦ ਦੇ ਵਿੱਚ ਹੁਣ ਐਸਐਸਪੀ ਕੰਵਰਦੀਪ ਕੌਰ ਤੁਸੀਂ ਬਾਹਰ ਦੇਖ ਸਕਦੇ ਹੋ ਕਿ ਬਾਹਰ ਨਿਕਲੇ ਨੇ ਤੇ ਆਪਣੇ ਅਧਿਕਾਰੀਆਂ ਦੇ ਨਾਲ, ਆਪਣੇ ਅਫਸਰਾਂ ਦੇ ਨਾਲ ਜਿਹੜੇ ਆ ਉਹ ਆਪਣੇ ਜੂਨੀਅਰਸ ਦੇ ਨਾਲ ਜਿਹੜੇ ਆ ਉਹ ਗੱਲਬਾਤ ਕਰਦੇ ਹੋਏ ਜਿਹੜੇ ਆ ਉਹ ਦਿਖਾਈ ਦੇ ਰਹੇ ਨੇ। ਤੇ ਲੇਕਿਨ ਅਸੀਂ ਗੱਲ ਕਰ ਰਹੇ ਸੀਗੇ ਕਿ ਅੱਜ ਜੋ ਯੂਟੀ ਵੱਲੋਂ ਪ੍ਰੈਸ ਨੋਟ ਜਾਰੀ ਕੀਤਾ ਗਿਆ ਯੂਟੀ ਪ੍ਰਸ਼ਾਸਨ ਵੱਲੋਂ, ਤਾਂ ਉਹ ਉਸ ਦੇ ਵਿੱਚ ਅਮਨੀਤ ਕੌਰ ਹੋਣਾ ਦਾ ਸਭ ਤੋਂ ਉੱਪਰਲੇ ਤੌਰ ਦੇ ਉੱਤੇ ਇਹੀ ਲਿਖਿਆ ਗਿਆ ਕਿ ਅਮਨੀਤ ਕੌਰ ਹੋਣਾ ਵੱਲੋਂ ਇਸ ਗੱਲ ਨੂੰ ਆਖਿਆ ਗਿਆ ਹੈ ਕਿ ਉਹਨਾਂ ਨੂੰ ਪੂਰਾ ਭਰੋਸਾ ਹੈ ਕਿ ਯੂਟੀ ਪ੍ਰਸ਼ਾਸਨ ਜਿਹੜਾ ਉਹ ਪੂਰੀ ਫੇਅਰ ਅਤੇ ਟਰਾਂਸਪੇਰੈਂਟ ਦੇ ਨਾਲ ਜਿਹੜੀ ਆ ਟਰਾਂਸਪੇਰੈਂਸੀ ਦੇ ਨਾਲ ਜਿਹੜੀ ਆ ਉਹ ਇਨਕੁਆਇਰੀ ਕਰੇਗਾ। ਅਤੇ ਇਹੀ ਕਾਰਨ ਰਹਿ ਰਿਹਾ ਹੈ ਕਿ ਉਹ ਪੋਸਟਮਾਰਟਮ ਦੇ ਲਈ ਜਿਹੜੇ ਆ ਉਹ ਰਾਜੀ ਹੋਏ ਨੇ। ਜ਼ਾਹਿਰ ਜੀ ਗੱਲ ਹੈ ਕਿ ਹੁਣ ਜੋ ਸਿੱਟ ਵੱਲੋਂ ਕੋਈ ਵੀ ਜਾਂਚ ਕੀਤੀ ਜਾਂਦੀ ਹੈ ਤਾਂ ਉਸ ਦੇ ਉੱਤੇ ਜਿਹੜਾ ਉਹ ਅਮਨੀਤ ਕੌਰ ਉਹਨਾਂ ਦੀ ਹੁਣੀ ਤੋਂ ਹੀ ਜਿਹੜੀ ਆ ਸਹਿਮਤੀ ਕਿਤੇ ਨਾ ਕਿਤੇ ਜਿਹੜੀ ਆ ਉਹ ਦਿਖਾਈ ਦੇ ਰਹੀ ਹੈ। ਤੇ ਉੱਤੇ ਹੀ ਦੂਸਰੇ ਪਾਸੇ ਪ੍ਰੈਸ ਨੋਟ ਦੇ ਵਿੱਚ ਇਹ ਵੀ ਲਿਖਿਆ ਹੋਇਆ ਹੈ, ਇਹ ਵੀ ਜ਼ਿਕਰ ਕੀਤਾ ਗਿਆ ਹੈ ਕਿ ਜੋ ਗਵਰਨਮੈਂਟ ਆਫ ਹਰਿਆਣਾ ਵੱਲੋਂ ਕਮਿਟਮੈਂਟਸ ਕੀਤੀਆਂ ਗਈਆਂ ਸਨ, ਉਹਨਾਂ ਦੇ ਉੱਤੇ ਗਵਰਨਮੈਂਟ ਜਿਹੜੀ ਆ ਉਹ ਖਰੀ ਉਤਰੀ ਹੈ। ਜ਼ਾਹਿਰ ਜੀ ਗੱਲ ਹੈ ਕਿ ਸ਼ਤਰੂਜੀਤ ਉਹਨਾਂ ਨੂੰ ਜਿਹੜਾ ਉਹ ਛੁੱਟੀ ਤੇ ਭੇਜਣ ਤੋਂ ਬਾਅਦ ਦੇ ਵਿੱਚ ਐਡੀਸ਼ਨਲ ਚਾਰਜ ਜੋ ਡੀਜੀਪੀ ਜਿਨ੍ਹਾਂ ਨੂੰ ਦਿੱਤਾ ਗਿਆ, ਤਾਂ ਉਸ ਤੋਂ ਬਾਅਦ ਦੇ ਵਿੱਚ ਓਪੀ ਸਿੰਘ ਉਹਨਾਂ ਨੂੰ, ਤਾਂ ਉਸ ਤੋਂ ਬਾਅਦ ਦੇ ਵਿੱਚ ਪਰਿਵਾਰ ਦੀ ਵੀ ਕਿਤੇ ਨਾ ਕਿਤੇ ਉਸ ਟਰਾਂਸਫਰ ਨੂੰ ਲੈ ਕੇ ਜਿਹੜੀ ਆ ਉਹ ਸਹਿਮਤੀ ਜਿਹੜੀ ਆ ਉਹ ਦਿਖਾਈ ਦੇ ਰਹੀ ਹੈ। ਇਹੀ ਕਾਰਨ ਹੈ ਕਿ ਹੁਣ ਜਿਹੜਾ ਪੋਸਟਮਾਰਟਮ ਦੇ ਲਈ ਜਿਹੜਾ ਪਰਿਵਾਰ ਰਾਜੀ ਹੋ ਚੁੱਕਾ ਹੈ। ਤਾਂ ਜ਼ਾਹਿਰ ਜੀ ਗੱਲ ਹੈ ਕਿ ਇਹ ਪ੍ਰੈਸ ਨੋਟ 'ਚ ਕੁਝ ਜਿਹੜੇ ਪੁਆਇੰਟ ਜਿਹੜੇ ਆ ਉਹ ਜ਼ਰੂਰ ਲਿਖੇ ਗਏ ਨੇ। ਤਾਂ ਹਾਲ ਫਿਲਹਾਲ ਉਡੀਕ ਇਹੀ ਹੈ ਕਿ ਕਿੰਨਾ ਸਮਾਂ ਜਿਹੜਾ ਇਹ ਪੋਸਟਮਾਰਟਮ ਚੱਲਦਾ ਹੈ ਅਤੇ ਪੋਸਟਮਾਰਟਮ ਤੋਂ ਬਾਅਦ ਦੇ ਵਿੱਚ ਅੰਤਿਮ ਸੰਸਕਾਰ ਜਦੋਂ ਕੀਤਾ ਜਾਵੇਗਾ ਉਦੋਂ ਕਿਹੜੇ ਕਿਹੜੇ ਲੀਡਰ ਮੌਜੂਦ ਰਹਿਣਗੇ ਤੇ ਉਦੋਂ ਕੀ ਕਮੈਂਟਸ ਜਿਹੜੇ ਆ ਉਹ ਰਹਿੰਦੇ ਨੇ, ਪਰਿਵਾਰ ਇਸ ਦੇ ਉੱਤੇ ਕੀ ਆਖਦਾ ਹੈ, ਇਹ ਖਾਸ ਤੌਰ ਦੇ ਉੱਤੇ ਦੇਖਣ ਯੋਗ ਰਹੇਗਾ।
ਸੰਮਤ, ਇਸ ਪੂਰੇ ਮਾਮਲੇ ਤੇ ਸਿਆਸਤ ਵੀ ਬਹੁਤ ਹੋਈ ਹੈ, ਤੁਸੀਂ ਦੇਖਿਆ ਹੋਵੇਗਾ, ਤੁਸੀਂ ਲਗਾਤਾਰ ਕਵਰ ਕੀਤਾ ਹੈ, ਤਮਾਮ ਲੀਡਰਸ ਜਿਹੜੇ ਪਹੁੰਚੇ ਸੀ, ਇੱਥੋਂ ਤੱਕ ਕਿ ਰਾਹੁਲ ਗਾਂਧੀ ਖੁਦ ਪਰਿਵਾਰ ਦੇ ਨਾਲ ਮੁਲਾਕਾਤ ਕਰਨ ਵਾਸਤੇ ਪਹੁੰਚੇ ਔਰ ਉਹਨਾਂ ਨੇ ਵੀ ਇਹ ਗੱਲ ਆਖੀ ਸੀ ਕਿ ਪਰਿਵਾਰ ਨੂੰ ਇਹੀ ਖਦਸ਼ਾ ਸੀ ਜਾਂ ਕਹਿ ਲਓ ਪਰਿਵਾਰ ਦਾ ਇਲਜ਼ਾਮ ਹੀ ਇਹੀ ਸੀ ਕਿ ਜਾਤੀ ਸੂਚਕ ਸ਼ਬਦਾਂ ਦਾ ਇਸਤੇਮਾਲ ਹੁੰਦਾ ਸੀ ਔਰ ਉਹਨਾਂ ਦੇ ਨਾਲ ਬਦਸਲੂਕੀ ਹੁੰਦੀ ਸੀ। ਹੁਣ ਜਿਹੜੇ ਲੋਕ ਸਿਆਸਤ ਕਰ ਰਹੇ ਸੀ, ਜਿਨ੍ਹਾਂ ਨੇ ਪੂਰੀਆਂ ਰੋਟੀਆਂ ਸੇਕੀਆਂ, ਯਾਨੀ ਕਿ ਹਾਲਾਂਕਿ ਇੱਕ ਓਪੋਜੀਸ਼ਨ ਪਾਰਟੀ ਦਾ ਇਹ ਕੰਮ ਵੀ ਹੁੰਦਾ ਹੈ ਜਾਂ ਕਹਿ ਲਓ ਕਿ ਉਹਨਾਂ ਦਾ ਇੱਕ ਧਰਮ ਹੁੰਦਾ ਹੈ ਕਿ ਸਰਕਾਰ ਨੂੰ ਘੇਰਿਆ ਜਾਏ, ਹੁਣ ਜਦੋਂ ਪਰਿਵਾਰ ਕਨਵਿੰਸ ਹੋ ਚੁੱਕਾ ਹੈ, ਕੀ ਮੰਨ ਸਕਦੇ ਆ, ਚਾਹੇ ਕਾਂਗਰਸ ਦੀ ਗੱਲ ਕਰ ਲਈਏ ਜਾਂ ਫਿਰ ਆਮ ਆਦਮੀ ਪਾਰਟੀ, ਇੱਥੋਂ ਤੱਕ ਕਿ ਸੀਐਮ ਪੰਜਾਬ ਵੀ ਪਹੁੰਚੇ ਸੀ ਪਰਿਵਾਰ ਦੇ ਕੋਲ, ਤਾਂ ਹੁਣ ਕੀ ਲੱਗਦਾ ਹੈ ਕਿ ਜੋ ਪਰਿਵਾਰ ਕਨਵਿੰਸ ਹੋ ਚੁੱਕਾ ਹੈ, ਕਿਉਂਕਿ ਕਾਰਵਾਈ ਜਿੰਨੀ ਕੁ ਸਰਕਾਰ ਨੇ ਕੀਤੀ ਹੈ ਪਰਿਵਾਰ ਉਸ ਤੋਂ ਸੰਤੁਸ਼ਟ ਹੈ, ਪੋਲੀਟੀਕਲ ਕਮੈਂਟਸ ਕੀ ਹੋ ਸਕਦੇ ਆ?
ਦੇਖੋ, ਪੋਲੀਟੀਕਲੀ ਹੁਣ ਪ੍ਰਤੀਕਰਮ ਜਿਹੜੇ ਆ ਉਹ ਆਉਣੇ ਸ਼ੁਰੂ ਹੋ ਜਾਣਗੇ, ਕਿਉਂਕਿ ਅੱਜ ਤੜਕਸਾਰ ਜਿਸ ਤਰੀਕੇ ਦੇ ਨਾਲ ਪੋਸਟਮਾਰਟਮ ਦੇ ਲਈ ਜਿਹੜਾ ਉਹ ਪਰਿਵਾਰ ਨੂੰ ਲਿਆਂਦਾ ਗਿਆ ਹੈ ਤੇ ਹੁਣ ਪਰਿਵਾਰ ਦੀ ਜੋ ਰਜ਼ਾਮੰਦੀ ਹੁਣੇ ਆਈ ਆ, ਹਾਲ ਹੀ ਦੇ ਵਿੱਚ ਜਿਹੜੀ ਆ ਉਹ ਬਾਹਰ ਆਈ ਹੈ ਤੇ ਹੁਣ ਪੋਸਟਮਾਰਟਮ ਦੀ ਪ੍ਰਕਿਰਿਆ ਸ਼ੁਰੂ ਹੋਣੀ ਹੋਈ ਹੈ, ਤਾਂ ਜ਼ਾਹਿਰ ਜੀ ਗੱਲ ਹੈ ਕਿ ਹੁਣ ਪਾਰਟੀ ਲੀਡਰਸ ਕੀ ਇਸ ਦੇ ਉੱਤੇ ਕਮੈਂਟ ਆ ਕਰਦੇ ਨੇ ਜਾਂ ਨਹੀਂ ਕਰਦੇ ਹੈਗੇ, ਕਿਸ ਤਰੀਕੇ ਨਾਲ ਇਸ ਕੇਸ ਨੂੰ ਅੱਗੇ ਲੈ ਕੇ ਜਾਂਦੇ ਨੇ ਜਾਂ ਨਹੀਂ ਚੱਕਦੇ ਹੈਗੇ, ਵਿਧਾਨ ਸਭਾ ਸੈਸ਼ਨ ਹੋਣਗੇ, ਤਮਾਮ ਵਿੰਟਰ ਸੈਸ਼ਨ ਹੋਣਗੇ, ਕਿ ਉਸ ਦੇ ਵਿੱਚ ਕਿਸ ਤਰੀਕੇ ਨਾਲ ਰੱਖਦੇ ਨੇ, ਇਹ ਖਾਸ ਤੌਰ ਦੇ ਉੱਤੇ ਤਸਵੀਰਾਂ ਦੇਖਣ ਯੋਗ ਰਹਿਣਗੀਆਂ। ਲੇਕਿਨ ਇਸ ਦੇ ਨਾਲ ਨਾਲ ਜੋ ਡੈਡਲੌਕ ਖਾਸ ਤੌਰ ਦੇ ਉੱਤੇ ਬਣਿਆ ਹੋਇਆ ਸੀਗਾ ਪ੍ਰਿਯੰਕਾ, ਅਸੀਂ ਦੇਖ ਰਹੇ ਸੀ ਪਿਛਲੇ ਦਿਨਾਂ ਦਰਮਿਆਨ, ਕਿਉਂਕਿ ਪਰਿਵਾਰ ਅੜਿਆ ਹੋਇਆ ਸੀਗਾ ਕਿ ਡੀਜੀਪੀ ਸ਼ਤਰੂਜੀਤ ਉਹਨਾਂ ਦੀ ਜਦੋਂ ਤੱਕ ਗ੍ਰਿਫਤਾਰੀ ਨਹੀਂ ਹੁੰਦੀ ਉਦੋਂ ਤੱਕ ਪੋਸਟਮਾਰਟਮ ਜਿਹੜਾ ਉਹ ਨਹੀਂ ਹੋਵੇਗਾ। ਲੇਕਿਨ ਇਸ ਕੇਸ ਦੇ ਵਿੱਚ ਉਦੋਂ ਨਵਾਂ ਮੋੜ ਆਇਆ ਜਦੋਂ ਰੋਹਤਕ ਦੇ ਵਿੱਚ ਤੈਨਾਤ ਏਐਸਆਈ ਸੰਦੀਪ ਵੱਲੋਂ ਜਦੋਂ ਖੁਦਕੁਸ਼ੀ ਕੀਤੀ ਜਾਂਦੀ ਹੈ ਤਾਂ ਉਸ ਦੇ ਵਿੱਚ ਉਸ ਵੱਲੋਂ ਜਿਹੜਾ ਇੱਕ ਜ਼ਰੂਰ ਕਿਹਾ ਜਾਂਦਾ, ਵੀਡੀਓ ਬਣਾ ਕੇ ਜ਼ਿਕਰ ਕੀਤਾ ਜਾਂਦਾ ਹੈ ਕਿ ਕਰਪਸ਼ਨ ਚਾਰजेस ਜਿਹੜੇ ਆ ਉਹ ਲਗਾ ਦਿੱਤੇ ਜਾਂਦੇ ਨੇ ਵਾਈ ਪੂਰਨ ਅਤੇ ਉਹਨਾਂ ਦੀ ਧਰਮ ਪਤਨੀ ਦੇ ਖਿਲਾਫ, ਅਤੇ ਉਸ ਤੋਂ ਬਾਅਦ ਦੇ ਵਿੱਚ ਪਰਿਵਾਰ ਜਿਹੜਾ ਹੁਣ ਇਸ ਗੱਲ ਦੇ ਉੱਤੇ ਅੜ ਗਿਆ ਕਿ ਜਦੋਂ ਤੱਕ ਵਾਈ ਪੂਰਨ ਜਾਂ ਉਹਨਾਂ ਦੀ ਧਰਮ ਪਤਨੀ ਦੇ ਉੱਤੇ ਕੋਈ ਐਫ ਆਈ ਆਰ ਦਰਜ ਨਹੀਂ ਹੁੰਦੀ, ਉਹ ਵੀ ਅੰਤਿਮ ਸੰਸਕਾਰ ਨਹੀਂ ਕਰਨਗੇ। ਜ਼ਾਹਿਰ ਜੀ ਗੱਲ ਹੈ ਕਿ ਇਹੋ ਜਿਹੇ ਦੇ ਵਿੱਚ ਜਿਹੜਾ ਉਹ ਪਰਿਵਾਰ ਵੀ ਕਿਤੇ ਨਾ ਕਿਤੇ ਸਮਝ ਗਿਆ ਕਿ ਉਸ ਨੂੰ ਹੁਣ ਇਸ ਵਕਤ ਬੈਕ ਸਟੈਪ ਲੈਣ ਦੀ ਜ਼ਰੂਰਤ ਹੈ, ਅਤੇ ਦੂਸਰੇ ਪਾਸੇ ਕਿਤੇ ਨਾ ਕਿਤੇ ਜੋ ਐਪਲੀਕੇਸ਼ਨ ਕੋਰਟ ਦੇ ਵਿੱਚ ਚੰਡੀਗੜ੍ਹ ਪੁਲਿਸ ਵੱਲੋਂ ਦਾਇਰ ਕੀਤੀ ਗਈ ਸੀ, ਉਸ ਉੱਤੇ ਕੋਈ ਕਮੈਂਟ ਨਾ ਜਾਵੇ, ਤਾਂ ਜ਼ਾਹਿਰ ਦੀ ਗੱਲ ਹੈ ਕਿ ਉਸ ਉੱਤੇ ਵੀ ਕਿਤੇ ਨਾ ਕਿਤੇ ਪਰਿਵਾਰ ਜਿਹੜਾ ਉਹ ਸੋਚ ਵਿਚਾਰ ਕਰ ਰਿਹਾ ਸੀ। ਤਾਂ ਇਹੀ ਕਾਰਨ ਰਿਹਾ ਕਿ ਕਿਤੇ ਨਾ ਕਿਤੇ ਅੱਜ ਪਰਿਵਾਰ ਇਸੇ ਕਾਰਨਾਂ ਕਾਰਨ ਬੈਕ ਸਟੈਪ ਰਿਹਾ ਉਹਨਾਂ ਵੱਲੋਂ ਕੀਤਾ ਗਿਆ, ਤੇ ਹੁਣ ਪਰਿਵਾਰ ਜਿਹੜਾ ਉਹ ਰਜ਼ਾਮੰਦ ਹੋਇਆ ਪੋਸਟਮਾਰਟਮ ਦੇ ਲਈ। ਹੁਣ ਪੋਸਟਮਾਰਟਮ ਜਿਹੜਾ ਉਹ ਸ਼ੁਰੂ ਹੋ ਚੁੱਕਾ ਹੈ। ਡਾਕਟਰੀ ਟੀਮਾਂ ਜਿਹੜੀਆਂ ਉਹ ਜੋ ਬੋਰਡ ਬਣਾਇਆ ਗਿਆ ਸੀ, ਉਹ ਜਿਹੜੀਆਂ ਇਸ ਵਕਤ ਪੋਸਟਮਾਰਟਮ ਕਰਦੇ ਕਰ ਰਹੀਆਂ ਨੇ, ਅਤੇ ਇਸੇ ਦੇ ਨਾਲ ਨਾਲ ਵੀਡੀਓਗ੍ਰਾਫੀ ਦੇ ਜ਼ਰੀਏ ਜਾਂ ਕਹਿ ਲਈਏ ਕਿ ਵੀਡੀਓਗ੍ਰਾਫੀ ਦੇ ਦੇਖ ਰੇਖ ਹੇਠ ਜਿਹੜਾ ਇਹ ਪੋਸਟਮਾਰਟਮ ਜਿਹੜਾ ਉਹ ਚੱਲਦਾ ਹੋਇਆ ਦਿਖਾਈ ਦੇਵੇਗਾ। ਤੇ ਨਾਲ ਹੀ ਇਹ ਇਸੇ ਦੇ ਨਾਲ ਨਾਲ ਹੁਣ ਦੇਖਣਯੋਗ ਰਹੇਗਾ ਕਿ ਕਿੰਨਾ ਸਮਾਂ ਇਹ ਪੋਸਟਮਾਰਟਮ ਚੱਲਦਾ ਹੈ, ਕਿ ਉਸ ਤੋਂ ਬਾਅਦ ਦੇ ਵਿੱਚ ਕੀ ਅੱਜ ਹੀ ਅੰਤਿਮ ਸੰਸਕਾਰ ਵਾਈ ਪੂਰਨ ਉਹਨਾਂ ਦਾ ਕੀਤਾ ਜਾਵੇਗਾ ਜਾਂ ਨਹੀਂ, ਇਹ ਵੀ ਖਾਸ ਤੌਰ ਦੇ ਉੱਤੇ ਤਸਵੀਰ ਦੇਖਣਯੋਗ ਰਹੇਗੀ।
ਬਾਕੀ ਸੰਮਤ, ਕਿਉਂਕਿ ਪੋਸਟਮਾਰਟਮ ਤੋਂ ਕਾਫੀ ਕੁਝ ਚੀਜ਼ਾਂ ਜਿਹੜੀਆਂ ਨੇ ਉਹ ਜ਼ਾਹਿਰ ਤੌਰ ਤੇ ਬਾਹਰ ਵੀ ਆਉਣਗੀਆਂ। ਇਸ ਤੋਂ ਪਹਿਲਾਂ ਐਸਆਈਟੀ ਨੇ ਵੀ ਪਰਿਵਾਰ ਨੂੰ ਇਹ ਗੱਲ ਆਖੀ ਸੀ, ਹਾਲਾਂਕਿ ਅਮਨੀਤ ਕੌਰ ਖੁਦ ਇਹ ਸਮਝਦੇ ਨੇ ਕਿਉਂਕਿ ਸਰਕਾਰ ਦਾ ਸਿਸਟਮ ਦਾ ਉਹ ਹਿੱਸਾ ਰਹੇ ਨੇ, ਉਹਨਾਂ ਨੂੰ ਵੀ ਇਹ ਚੀਜ਼ ਬਖੂਬੀ ਪਤਾ ਹੈ ਕਿ ਪੋਸਟਮਾਰਟਮ ਹੋਣਾ ਕਿੰਨਾ ਜ਼ਰੂਰੀ ਹੈ।
ਜ਼ਾਹਿਰ ਜੀ ਗੱਲ ਹੈ ਪ੍ਰਿਯੰਕਾ, ਕਿਉਂਕਿ ਇਸ ਵਕਤ ਜੋ ਪੜਾਅ ਚੱਲ ਰਹੇ ਸਨ, ਪਹਿਲਾਂ ਪਰਿਵਾਰ ਅੜਿਆ ਹੋਇਆ ਸੀਗਾ ਕਿ ਡੀਜੀਪੀ ਸ਼ਤਰੂਜੀਤ ਦੇ ਖਿਲਾਫ ਜਦ ਤੱਕ ਕਾਰਵਾਈ ਨਹੀਂ ਹੁੰਦੀ ਉਦੋਂ ਤੱਕ ਜਿਹੜਾ ਉਹ ਪਰਿਵਾਰ ਪੋਸਟਮਾਰਟਮ ਨਹੀਂ ਕਰਾਏਗਾ। ਲੇਕਿਨ ਜਦੋਂ ਪਿਛਲੇ ਦਿਨੀ ਏਐਸਆਈ ਵੱਲੋਂ ਇੱਕ ਵੀਡੀਓ ਬਣਾਉਣ ਤੋਂ ਬਾਅਦ ਦੇ ਵਿੱਚ ਖੁਦਕੁਸ਼ੀ ਕੀਤੀ ਗਈ, ਉਸ ਤੋਂ ਬਾਅਦ ਦੇ ਵਿੱਚ ਪਰਿਵਾਰ ਕਿਤੇ ਨਾ ਕਿਤੇ ਚੀਜ਼ ਨੂੰ ਸਮਝ ਚੁੱਕਾ ਸੀਗਾ ਕਿ ਹੁਣ ਉਹਨਾਂ ਨੂੰ ਜ਼ਰੂਰਤ ਹੈ ਬੈਕ ਸਟੈਪ ਕਰਨ ਦੀ, ਕਿਉਂਕਿ ਜ਼ਾਹਿਰ ਜੀ ਗੱਲ ਹੈ ਕਿ ਇਹੋ ਜਿਹੇ ਦੇ ਵਿੱਚ ਇਹੋ ਜਿਹੇ ਮਾਮਲਿਆਂ ਦੇ ਵਿੱਚ ਕੁਝ ਵੀ ਜਿਹੜਾ ਉਹ ਅੱਗੇ ਹੋ ਸਕਦਾ ਹੈ। ਤਾਂ ਇਹੀ ਕਾਰਨ ਰਿਹਾ ਕਿ ਬੈਕ ਸਟੈਪ ਹੋ ਕੇ ਪਰਿਵਾਰ, ਤੇ ਦੂਸਰੇ ਪਾਸੇ ਜੋ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਪਿਛਲੇ ਦਿਨੀ ਇੱਕ ਅਪੀਲ ਦਾਖਲ ਕੀਤੀ ਗਈ ਸੀ ਕੋਰਟ ਦੇ ਵਿੱਚ, ਉਸ ਦੇ ਉੱਤੇ ਅੱਜ ਸੁਣਵਾਈ ਹੋਣੀ ਸੀ। ਚੰਡੀਗੜ੍ਹ ਪੁਲਿਸ ਵੱਲੋਂ ਜਿਹੜਾ ਉਹ ਜਵਾਬ ਦਾਖਲ ਕੀਤਾ ਜਾਣਾ ਸੀਗਾ, ਲੇਕਿਨ ਜ਼ਾਹਿਰ ਜੀ ਗੱਲ ਹੈ ਕਿ ਇਹੋ ਜਿਹੇ ਕੇਸਾਂ ਦੇ ਵਿੱਚ ਹੁੰਦਾ ਕਿ ਆਮ ਤੌਰ ਦੇ ਉੱਤੇ ਜਦੋਂ ਪਰਿਵਾਰ ਕਾਫੀ ਲੰਮਾ ਸਮਾਂ ਮਨਾ ਕਰਦਾ ਰਹੇ ਪੋਸਟਮਾਰਟਮ ਦੇ ਲਈ, ਤਾਂ ਉਸ ਵਕਤ ਜਿਹੜਾ ਇੱਕ ਕੋਰਟ ਨੂੰ ਫਿਰ ਜਿਹੜਾ ਪ੍ਰਸ਼ਾਸਨ ਜਿਹੜਾ ਉਹ ਮੂਵ ਹੋ ਜਾਂਦਾ ਕਿ ਕੋਰਟ ਦੀ ਇਜਾਜ਼ਤ ਦੇ ਨਾਲ ਫਿਰ ਉਸ ਉਸ ਵਿਅਕਤੀ ਦਾ ਜਿਹੜਾ ਪੋਸਟਮਾਰਟਮ ਹੋ ਸਕਦਾ ਹੁੰਦਾ। ਤਾਂ ਜ਼ਾਹਿਰ ਜੀ ਗੱਲ ਹੈ।
ਠੀਕ ਹੈ ਸੰਮਤ, ਤੁਸੀਂ ਲਗਾਤਾਰ ਸਾਡੇ ਨਾਲ ਬਣੇ ਰਹੋ, ਅਸੀਂ ਤੁਹਾਡੇ ਕੋਲੋਂ ਇਸ ਪੂਰੇ ਮਾਮਲੇ